ਬੜੀ ਵਾਹਿਗੁਰੂ ਦੀ ਕਿਰਪਾ। ਪਹਿਲਾਂ ਤੇ ਉੱਤੇ ਸਾਡੇ ਸਤਿਕਾਰਯੋਗ ਬਲਜੀਤ ਸਿੰਘ ਆ, ਜਿਹੜੇ ਤੁਹਾਡੇ ਕੱਟੜ ਫੈਨ ਜਿਨ੍ਹਾਂ ਨੂੰ ਕਹਿ ਸਕਦੇ ਆ।
ਨਹੀਂ ਤੇ ਫੈਨ ਆ ਕਿ ਭਾਈ ਦੇ ਬੜੇ ਬੜੇ ਫੈਨ ਰਹੇ ਭਾਈ ਤੁਹਾਡੇ ਸਾਰੀ ਉਮਰ। ਹਾਂ, ਜਰਮਨ ਚਲ ਗਏ। ਹਾਂਜੀ, ਪਹਿਲਾਂ ਆਸਟ੍ਰੇਲੀਆ ਹੁੰਦੇ ਆ, ਜਰਮਨ ਆ। ਹਾਂਜੀ ਹਾਂਜੀ ਹਾਂਜੀ।
ਬੰਦ ਵੀਡੀਓ। ਇੱਕੋ ਮਿੰਟ ਭਾਜੀ, ਇੱਕੋ ਮਿੰਟ ਰਣਜੀਤ ਭਾਜੀ, ਇੱਕੋ ਮਿੰਟ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਲਾਲੀ ਬਟਾਲੇ ਵਾਲਾ। ਅੱਜ ਜਿਹੜੀ ਵੀਡੀਓ ਅਸੀਂ ਰਿਕਾਰਡ ਕਰਨ ਡੇ ਆ ਨਾ, ਸਿਆਣੇ ਕਹਿੰਦੇ ਨਵੀਂ 9 ਦਿਨ ਪੁਰਾਣੀ 100 ਦਿਨ। ਉਹ ਕੜੇ ਸੜ ਤੇ ਵੀ ਜਵਾਨੀ ਹੁੰਦੀ ਸੀ ਤੇ ਉਹ ਜਵਾਨੀ ਟਾਈਮ ਤੇ ਅਸੀਂ ਨਾ ਭਾਜੀ ਰਣਜੀਤ ਸਿੰਘ ਮਨੀ, ਜਿਹੜੇ ਹੁਣ ਵੀ ਸਾਡੇ ਨਾਲ ਲਾਈਵ ਚੱਲਣ ਡੇ ਆ, ਜਿਨ੍ਹਾਂ ਦਾ ਗਾਣਾ ਆਇਆ ਸੀ ਮੇਰੇ ਰਾਂਝੇ ਦੇ ਪ੍ਰਿੰਸੀਪਲ ਜੀ।
ਉਹ ਭਾਜੀ ਦਾ ਗਾਣਾ ਹੈ? ਓਏ ਹੋਏ ਹੋਏ ਹੋਏ।
ਆਹੋ, ਮੇਰਾ ਕੱਟਿਓ ਨਾ ਕਾਲਜੇ ਚੋਂ ਨਾਂ। ਤੇ ਜਿੰਨੇ ਵੀ ਮੇਰੇ
ਮੇਰਾ ਕੱਟਿਓ ਨਾ ਕਾਲਜ।
ਹਾਂ।
ਇੱਕ ਮਿੰਟ, ਇੱਧਰ ਆ ਵੀਡੀਓ ਰਿਕਾਰਡ ਨਹੀਂ, ਜਿੰਨੇ ਵੀ ਤਾਂ ਚਲਾਈ ਨਾ, ਨਹੀਂ ਨਾ ਚਲਾਈ ਨਾ, ਚਲਾਈ ਨਾ, ਚਲਾਈ ਬਹੁਤ ਚਲਾਈ ਨਾ, ਠਹਿਰ ਠਹਿਰ।
ਓਕੇ।
ਜਿੰਨੇ ਵੀ ਸਾਡੇ ਭੈਣ ਭਰਾ ਇਹ ਵੀਡੀਓ ਦੇਖਣ ਡੇ ਆ ਬਾਈ, ਕਮੈਂਟ ਕਰਕੇ ਦੱਸਿਓ ਵੀ ਕਿਹੜੀ ਸੰਨ 'ਚ ਤੁਸੀਂ ਇਹ Song ਸੁਣਿਆ ਸੀਗਾ। ਭਾਜੀ ਹੁਣੀ ਸਾਡੇ ਨਾਲ ਜੁੜੇ ਹੋਏ ਆ।
ਓਏ ਹੋਏ।
ਦੂਜਾ ਗਾਣਾ ਸੀ ਭਾਈ ਤੁਹਾਡਾ ਲੰਡਨਾਂ 'ਚ ਜਾ ਕੇ ਤੈਨੂੰ ਯਾਦ ਵੀ ਨਹੀਂ ਰਹਿਣਾ।
ਵਿਆਹ ਦਾ ਕਾਰਡ।
ਇਹ ਪਹਿਲਾਂ ਹੀ ਇਹ ਪਹਿਲਾਂ ਹੀ ਕੈਸਟ ਲੰਡਨ ਵਾਲੀ ਕੈਸਟ ਜਿਹੜੀ ਇਹ 92 ਚ ਆਈ ਨਾ ਪਹਿਲੀ ਕੈਸਟ, ਚੰਨਾ ਪਾਸਪੋਰਟ ਬਣਾ।
ਹਾਂ, ਬਿਲਕੁਲ। ਛੰਨਾ ਚੋਰੀ ਚੋਰੀ ਵੀਜ਼ਾ ਵੀ ਲਵਾ ਲਿਆ ਪਰਸ ਕੱਲ
ਉਹ ਵੀ ਭਾਈ ਦਾ ਗਾਣਾ ਹੈ ਨਾ।
ਆ। ਤੇ ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਦੇਖਣ ਦੇ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਕਿ ਭਾਜੀ ਰਣਜੀਤ ਮਨੀ ਸਤਿਕਾਰਯੋਗ ਸਾਡੇ, ਕਿਹੜਾ ਗਾਣਾ ਤੁਹਾਨੂੰ ਸਭ ਤੋਂ ਵੱਧ ਪਸੰਦ ਆ।
ਚੋਰੀ ਚੋਰੀ ਚੰਨਾ ਸਾਹਮਣੇ।
ਅੱਜ ਉਹਨਾਂ ਨੂੰ ਲਾਈਵ ਲੈ ਕੇ ਆਏ ਆ। ਕੱਲ ਦੋਸਤੋ ਇੱਕ ਪੋਸਟ ਪਈ ਸੀ ਕਿ ਇਹ ਭਾਜੀ ਉਹਨਾਂ ਦੀ ਪੁਰਾਣੀ ਫੋਟੋ ਲਾ ਕੇ ਤੇ ਉਹਦੇ ਉੱਤੇ ਮੈਂ ਟਿਕਟੌਕ ਤੇ ਵੀਡੀਓ ਕੀਤੀ ਸੀਗੀ।
ਇੱਧਰ ਨੂੰ ਕਰ ਲਾ, ਸ਼ੋਟ ਕਰ ਲਾ ਇੱਧਰ।
ਤੇ ਅੱਜ ਭਾਜੀ ਹੁਣੀ ਸਾਡੇ ਸਾਰਿਆਂ ਦੇ ਰੂਬਰੂ ਆ। ਤੇ ਦੂਸਰੀ ਵੀਡੀਓ ਦੇ ਵਿੱਚ, ਹਾਂਜੀ, ਇੱਕ ਮਿੰਟ, ਇਹ ਭਾਜੀ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉਦਾਂ ਲੱਗੇ ਸਾਫ ਨਹੀਂ।
ਭਾਈ ਤੁਹਾਡੀ ਆਵਾਜ਼ ਰਿਕਾਰਡ ਹੋਣ ਡਈ ਆ। ਤੇ ਉੱਤੇ ਸਾਡੇ ਬਲਜੀਤ ਸਿੰਘ ਜੈਤੋ ਸਰਜੇ ਤੋਂ ਭਾਜੀ ਹੁਣੀ ਉਹ ਵੀ ਜੁੜੇ ਆ। ਮੈਂ ਦੱਸਣਾ ਚਾਹੁੰਦਾ ਕਿ 2003 2 ਵਿੱਚ ਅਸੀਂ ਜਦੋਂ ਭਾਜੀ ਪਹਿਲੀ ਵਾਰ ਆਸਟ੍ਰੇਲੀਆ ਆਏ ਤੇ ਬਲਜੀਤ ਭਾਈ ਦੇ ਕੋਲ ਸੀਗਾ ਉਸ ਟਾਈਮ। ਹੁਣ ਤੇ ਸੀਡੀਆਂ ਆ ਗਈਆਂ, ਕਈ ਕੁਛ ਸਟਿੱਕਾਂ ਆ ਗਈਆਂ। ਉਸ ਟਾਈਮ ਭਾਜੀ ਦੇ ਕੋਲ ਇੱਕ ਡੈਕ ਸੀਗਾ ਤੇ ਮੇਰਾ ਖਿਆਲ ਕਿ ਤੁਹਾਡੀਆਂ 8 ਤੋਂ 10 ਰੀਲਾਂ ਉਸ ਟਾਈਮ ਮੌਜੂਦ ਸੀ ਭਾਜੀ ਕੋਲ। ਤੇ
ਇਹ ਸਾਰੀਆਂ ਹੀ ਕਿ ਜੋ 92 ਤੋਂ ਸ਼ੁਰੂ ਹੋਇਆ ਕੰਮ 2001 ਤੱਕ।
ਵਾਹਿਗੁਰੂ ਵਾਹਿਗੁਰੂ।
ਉਹਨੇ ਭਾਈ ਤੁਹਾਡੇ ਤੇ ਮਤਲਬ ਚੰਨਾ ਪਾਸਪੋਰਟ ਤੋਂ ਲੈ ਕੇ ਅੱਜ ਤੱਕ ਮਤਲਬ 80 90 ਗਾਣੇ ਤੁਹਾਡੇ ਮੂੰਹ ਜ਼ਬਾਨੀ ਆਉਂਦੇ ਹੁੰਦੇ ਸੀਗੇ ਸਭ।
ਬੱਲੇ ਬੱਲੇ ਬਾਈ, ਲਾਗੇ ਕਰਕੇ ਰੱਖੀ ਹਾਂ, ਰਹਿਣ ਦੇ, ਬਾਅਦ ਚ ਕਰ ਲੈਂਦੇ।
ਸਾਡਾ ਭਾਈਆ ਵੀ ਗਾਉਂਦਾ ਹੁੰਦਾ ਸੀ ਚੋਰੀ ਚੋਰੀ ਚੰਨਾ ਪਾਸਪੋਰਟ ਬਣਾ ਲਿਆ।
ਤੇ ਮੈਂ
ਆਪਣੇ ਬੇਦਲ ਹੋਣਾ ਦੇ ਗਾਣੇ ਤੁਹਾਨੂੰ ਪਤਾ ਹੀ ਆ, ਸਿੱਧੇ ਸਾਦੇ ਸਾਫ।
ਓਏ ਹੋਏ।
ਭਾਜੀ ਵੀਡੀਓ ਬਣਾਉਣ ਦਾ ਭਾਜੀ
ਹੋਰ ਕਿਹੜਾ ਪਰਿਵਾਰ ਸਾਹਿਬ ਠੀਕ ਹੈ ਸਾਰਾ? ਹਾਂ ਹਾਂ, ਜੋ ਆਪਣੇ ਕੋਲ 800 ਗਾਣਾ ਲਿਖਿਆ ਪਿਆ ਵਾ ਤੇ।
Okay okay.
ਚੱਕਰ ਪਤਾ ਕੀ ਹੈ ਰਣਜੀਤ ਭਾਈ, ਸਤਿ ਸ਼੍ਰੀ ਅਕਾਲ, ਮੈਂ ਲਾਲੀ ਦਾ ਭਰਾ ਵਾਂ।
ਹਾਂ, ਗਾਣੇ ਬਹੁਤ
ਅੱਜ ਭਾਵੇਂ ਨਵੇਂ ਗਾਣੇ ਜਿੰਨੇ ਮਰਜ਼ੀ ਆ ਗਏ ਨਾ ਭਾਈ, ਸਤਿ ਸ਼੍ਰੀ ਅਕਾਲ। ਅੱਜ ਭਾਵੇਂ ਨਵੇਂ ਗਾਣੇ ਜਿੰਨੇ ਮਰਜ਼ੀ ਆ ਗਏ, ਪਰ ਜਿਹੜੇ ਤੁਹਾਡੇ ਪੁਰਾਣੇ ਗਾਣੇ ਜੋ ਤੁਸੀਂ ਬੋਲ ਛੱਡਿਆ ਨਾ ਭਾਜੀ, ਉਹ ਅੱਜ ਵੀ ਸਾਡੇ ਜਿਹੜੇ 85 ਤੋਂ ਲੈ ਕੇ 90 ਦੇ ਜੰਮਪਲ ਵਾ ਨਾ, ਉਹਨਾਂ ਦੇ ਦਿਲਾਂ ਵਿੱਚ ਆ। ਅੱਜ ਵੀ ਕਿਤੇ ਚੱਲ ਜੀ ਉਹ ਗਾਣੇ ਜਿਹੜੇ ਰਾਂਝੇ ਦਾ ਪ੍ਰਿੰਸੀਪਲ ਤੇ ਸਾਡਾ ਕੱਟੇ ਉਹਨਾਂ ਕਾਲਜੇ 'ਚ ਨਾ, ਇਹ ਤੇ ਦਿਲ ਖੁਸ਼ ਹੋ ਜਾਂਦਾ ਭਾਈ, ਸਹੀ ਗੱਲ ਆ।
ਜਿਹੜੇ ਤੇ ਭਾਜੀ ਤੁਸੀਂ ਬੋਲਿਆ ਨੇ ਚੰਨਾ ਚੋਰੀ ਚੋਰੀ ਪਾਸਪੋਰਟ ਬਣਾ ਲਿਆ, ਪਰਸੋਂ ਨੂੰ ਸੁਣਿਆ ਫਲੈਟ ਤੇਰੀ, ਉਹ ਹਰ ਪਰਦੇਸੀ ਦਾ ਦਿਲ ਵੱਢਦਾ ਸੀਗਾ।
ਓਏ ਹੋਏ, ਬਿਲਕੁਲ ਬਿਲਕੁਲ ਸਹੀ ਆ।
ਤੇ ਮੇਰਾ ਵੀਡੀਓ ਬਣਾਉਣ ਦਾ ਭਾਜੀ ਮਕਸਦ ਪਤਾ ਕੀ ਸੀਗਾ? ਸਾਡੇ ਟਾਈਮਾਂ ਤੇ, ਚਲੋ ਤੁਹਾਡੇ ਟਾਈਮਾਂ ਤੇ ਆ ਟਿਕਟੌਕ, ਫੇਸਬੁੱਕਾਂ ਜਾਂ ਸੋਸ਼ਲ ਮੀਡੀਆ ਨਹੀਂ ਸੀਗਾ, ਤੇ ਹੁਣ ਜਿਹੜੇ ਕਲਾਕਾਰ ਆ ਰਹੇ ਆ ਭਾਜੀ, ਆਵਾਜ਼ ਹੈਗੀ ਨਹੀਂ ਹੈਗੀ, ਡੰਮੀਆਂ ਬਣਾ ਬਣਾ ਕੇ ਇੰਡੀਆ ਤੋਂ ਗਾਣੇ ਕਰੀ ਜਾਂਦੇ, ਠੀਕ ਆਪਣਾ ਰੋਟੀ ਪਾਣੀ ਚੱਲਣ ਡਿਆ।
ਹੁਣ ਤਾਂ
ਇੱਕ ਮਿੰਟ ਰੋਕੀ ਕਰ। ਹਾਂਜੀ ਹਾਂਜੀ। ਤੇ ਭਾਜੀ ਮੈਂ ਉਹ ਇਹ ਅੱਜ ਦੇ ਯੰਗ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਸੀਗਾ ਕਿ ਸਾਡੇ ਵੀ
ਜੀ, ਬਹੁਤ ਵਧੀਆ, ਬਹੁਤ ਹੀ ਭਾਈ, thank you ਤੁਹਾਡਾ।
ਅਸੀਂ ਵੀ ਕਿਸੇ ਦੇ ਫੈਨ ਰਹੇ ਆ, ਜਿਹੜੇ ਪੁਰਾਣੇ ਗਾਣੇ ਆ ਜਾਂ ਪੁਰਾਣੇ ਕਲਾਕਾਰ ਆ, ਹਰ ਇੱਕ ਨੂੰ ਅੱਗੇ ਲਿਆਂਦਾ ਜਾਵੇ। ਆਹ ਜਿਹੜੇ ਸਾਡੇ ਟਾਈਮਾਂ ਦੇ ਵੀ ਯੰਗ ਮੁੰਡੇ ਸੀਗੇ, ਉਹਨਾਂ ਨੂੰ ਭਾਜੀ ਇਹ ਚੀਜ਼ਾਂ ਨਹੀਂ ਭੁੱਲਦੀਆਂ। ਕੱਲ੍ਹ ਦੇ ਕਮੈਂਟ ਪਤਾ ਨਹੀਂ ਕਿੰਨੇ ਕੁ ਆ ਗਏ ਆ, ਕਿੰਨਿਆਂ ਕੁ ਨੇ ਵੀਡੀਓ ਲਾਈਕ ਕੀਤੀ ਆ।
ਬਹੁਤ ਬਹੁਤ ਜ਼ਿਆਦਾ ਵੀਡੀਓ ਮੈਨੂੰ ਭੇਜਿਆ ਲੋਕਾਂ ਨੇ, ਬਹੁਤ ਜ਼ਿਆਦਾ।
ਮੈਨੂੰ ਭਾਜੀ ਅਸਲ 'ਚ ਆਸ ਨਹੀਂ ਸੀਗੀ ਵੀ ਮਤਲਬ ਤੁਹਾਡੇ ਤੱਕ ਵੀਡੀਓ ਪਹੁੰਚੂਗੀ। ਫਿਰ ਕਮਲਜੀਤ ਭਾਜੀ ਨਹੀਂ ਉੱਥੋਂ ਯੂਕੇ ਤੋਂ?
ਆ ਨਹੀਂ, ਆਪਣੇ ਰੋਮੀ, ਸੌਰੀ, ਕਮਲ ਭਾਜੀ ਆਪਣਾ।
ਹਾਂਜੀ ਕਮਲ, ਫਿਰ ਧਾਮੀ ਅਮਰੀਕਾ ਤੋਂ ਧਾਮੀ ਭਾਜੀ ਸ਼ਾਇਦ ਉਹਨਾਂ ਭੇਜੀ।
ਨਹੀਂ, ਅਮਰੀਕਾ ਤੋਂ ਹੈਗਾ ਉਹ ਮੁੰਡਾ, ਕੀ ਨਾਮ ਹੈ, ਧਰਮਵੀਰ, ਧਰਮਵੀਰ।
ਧਰਮਵੀਰ, ਧਰਮਵੀਰ, ਹਾਂਜੀ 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 ਹਾਂਜੀ।
ਤੇ ਤੁੰਬਿਆਂ ਵਾਲਾ ਬਣਾ ਕੇ ਦਿੰਦਾ ਕਲਾਕਾਰ ਨੂੰ।
ਤੇ ਭਾਜੀ ਬੜੀ ਲੰਬੀ ਤੁਹਾਡੀ ਤਪੱਸਿਆ ਵਾ, ਕਦੋਂ ਤੋਂ ਤੁਸੀਂ ਚੱਲਦੇ ਆ ਰਹੇ।
ਸਾਰੇ ਕਲਾਕਾਰ ਤੁੰਬਿਆਂ ਗਿਫਟ ਕਰਦਾ।
ਦੂਜੀ ਮੁਬਾਰਕ ਤੁਹਾਨੂੰ ਇਹ ਦੇਣੀ ਚਾਹੁੰਦੇ ਆ ਇੱਕ ਪਰਦੇਸੀਆਂ ਵਾਸਤੇ।
ਕਾਰਡ, ਵਿਆਹ ਦਾ ਕਾਰਡ, ਵਿਆਹ ਦਾ ਕਾਰਡ,
ਕਿਹੜਾ ਕਿਹੜਾ ਸੋਹਣਾ?
ਵਿਆਹ ਦਾ ਕਾਰਡ ਜਿਹੜਾ ਸੀਗਾ।
ਹਾਂ, ਉਹ ਵੀ ਭਾਜੀ ਬਹੁਤ ਘੈਂਟ ਸੀ, ਤੇਰਾ ਵਿਆਹ ਦਾ ਕਾਰਡ।
ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਨਹੀਂ?
ਆ ਆ
ਓਏ ਹੋਏ
ਆ ਲਾਗੇ ਕਰੇ ਭਾਜੀ, ਇਹ ਤਾਂ ਇਹਨੂੰ ਕਰ।
ਧੰਨਵਾਦ ਤੇਰੇ ਧਰਵਾਸਿਆਂ ਦਾ, ਅੰਤ ਹੋ ਗਿਆ ਮੇਰੇ ਹਾਸਿਆਂ ਦਾ, ਸ਼ਿਕਵਾ ਨੀ ਤੇਰੇ ਨਾਲ ਕੋਈ, ਸਾਡੀ ਕਿਸਮਤ ਸਾਨੂੰ ਹਰਾਇਆ ਨੀ।
ਓਏ ਹੋਏ,
ਆਏ ਹਾਏ ਹਾਏ ਹਾਏ।
ਤੇਰੇ ਵਿਆਹ ਦਾ ਕਾਰਡ ਪੜ੍ਹ ਕੇ ਤਾਂ ਐਵੇਂ ਹੀ ਦਿਲ ਭਰ ਆਇਆ ਨੀ, ਧੰਨਵਾਦ
ਪੜ੍ਹ ਕੇ ਨੀ ਘਬਰਾਇਆ ਨੀ।
ਓਏ ਹੋਏ।
ਤੇਰੇ ਧਰਵਾਸਿਆਂ ਦਾ।
ਰਾਂਝੇ ਦਾ ਪ੍ਰਿੰਸੀਪਲ ਜੀ, ਰਾਂਝੇ ਦਾ ਪ੍ਰਿੰਸੀਪਲ ਜੀ।
ਬਹੁਤ
ਭਾਈ ਨੇ ਕਰ ਚੱਲ ਜਿੱਦਾਂ ਤੈਨੂੰ ਸਹੀ ਲੱਗਦਾ।
ਬਸ।
ਬਲਜੀਤ ਭਾਜੀ, ਹੋਰ ਤੁਸੀਂ ਫੈਨ ਬੜੇ ਪੁਰਾਣੇ, ਤੁਸੀਂ ਕੋਈ ਦੱਸ ਸਕਦੇ ਆ ਕਿ ਭਾਜੀ ਕੋਈ ਪੁਰਾਣੀ ਗੱਲ ਤੁਹਾਡੇ ਕੋਲ ਦਿਲ 'ਚ ਵਸੀ?
ਠੀਕ ਹੈ, ਠੀਕ ਹੈ।
ਕਿੱਦਾਂ?
ਇਹ ਤਾਂ ਬੜੀ ਮਿਹਰਬਾਨੀ ਹੈ ਮਾਲਕ ਨੇ ਮੇਲ ਕਰਾਤੇ ਆ। ਆ ਵੇਖ ਲੈ ਮਿਲ ਕਿੱਧਰੇ ਆਣ ਕੇ ਕਿੱਥੇ।
Thank you, thank you, thank you, thank you
ਇਹ 92 ਦੀਆਂ ਗੱਲਾਂ, 92 ਦੀਆਂ 32 ਸਾਲਾਂ ਬਾਅਦ ਆ ਕਦੇ ਮਤਲਬ ਸੁਪਨੇ 'ਚ ਨਹੀਂ ਸੋਚਿਆ।
thank you, thank you. ਭਾਈ ਦਾ ਕਿੰਨਾ ਤੁਹਾਡਾ?
ਜੀ। ਮੇਰਾ ਨਾਮ ਬਲਜੀਤ ਸਿੰਘ ਜੀ।
ਹਾਂਜੀ, ਤੁਸੀਂ ਜਰਮਨੀ ਹੋ?
ਹਾਂਜੀ, ਹਾਂ, ਜਰਮਨੀ। ਹਾਂਜੀ ਹਾਂਜੀ। ਮੇਰੇ ਕੋਲ ਤਾਂ ਆਪ ਨੂੰ ਮੈਂ ਲਿਖਿਆ, ਤੁਹਾਨੂੰ ਦੱਸਣਾ, ਗਾਣੇ ਲਿਖੇ ਪਏ ਬਹੁਤ, 800-900 ਗਾਣਾ ਲਿਖਿਆ ਪਿਆ।
ਗੁੱਡ ਗੁੱਡ।
ਭਾਜੀ ਦੋ ਮੌਕਾ ਬ੍ਰਦਰ ਹੁਣਾਂ ਨੂੰ ਵੀ ਕਿਤੇ ਕੋਈ ਅੱਗੇ ਲਿਆਉਣ ਦਾ।
ਕੋਈ ਨਹੀਂ, ਕਰ ਦਾਂਗੇ, ਭੇਜ ਦਿਓ, ਭੇਜ ਦਿਓ ਮੈਨੂੰ, ਭੇਜ ਦਿਓ, ਕਰ ਦਾਂਗੇ, ਨੋ ਪ੍ਰੋਬਲਮ। ਇਸ ਨੰਬਰ ਸੈਂਡ ਕਰ ਦਿਓ,
ਲੱਖ ਤੇ
ਬਾਕੀ ਭਾਜੀ ਬੜਾ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਤੇ ਬਾਕੀ ਅਸੀਂ ਕਰਦੇ ਹਾਂ ਪੋਸਟਰ ਸ਼ੇਅਰ।
ਕਰ ਦਿਓ।
ਹੋ ਗਿਆ।
ਤੇ ਨਹੀਂ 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 ਭਾਜੀ, ਦੂਜੀ
ਇਹ ਤੁਹਾਡਾ ਬਹੁਤ ਧੰਨਵਾਦ। ਇਹ ਮੁੰਡੇ ਨੂੰ ਸੁਣਾ ਦੀ ਆਪਾਂ। ਇਹ ਭਾਈ ਦਾ ਕਿੰਨਾ ਹੈ?
ਬਲਜੀਤ ਭਾਜੀ
ਨਹੀਂ ਤੇ ਉੱਪਰ ਉੱਪਰ ਮੇਰੇ ਤੁਹਾਡੇ ਨਾਲ ਬੈਠੇ।
ਹਰਵਿੰਦਰ ਬਲ ਜੀ।
ਬੱਲ ਬਤਾਲੇ ਵਾਲੇ ਤੋਂ ਜੀ।
ਓਕੇ ਓਕੇ, ਉਹ ਬੱਲ ਬਤਾਲਾ ਜਿਹੜਾ ਬਟਾਲੇ
ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਕੋਲੇ। ਓਕੇ ਓਕੇ, ਉੱਥੇ ਬਟਾਲੇ ਬਹੁਤ ਪਰੋਂ ਲਾਇਆ ਮੈਂ।
ਹਾਂਜੀ ਹਾਂਜੀ।
ਭਾਜੀ ਸੌਰੀ, ਇੱਕੋ ਟੱਪਾ ਸੁਣਾਉਂਦੇ ਲੰਡਨਾਂ 'ਚ ਜਾ ਕੇ ਤੈਨੂੰ ਆਹੀ ਭਾਵੇਂ 100 ਵਾਰੀ ਬੋਲੀ, ਪਰ ਤੁਹਾਡੇ ਉਹ ਜਿਹੜੀ ਆਵਾਜ਼ ਨਿਕਲਦੀ ਉਹ ਮਨ ਨੂੰ ਚੀਰਦੀ ਆ ਜੀ।
ਤੁਸੀਂ ਸਾਈਡ ਤੇ ਕਿਉਂ ਹੋ ਗਏ? ਤੁਸੀਂ ਸਾਈਡ ਤੇ ਹੋ।
ਲੰਡਨਾਂ 'ਚ ਜਾ ਕੇ ਤੈਨੂੰ ਯਾਦ ਵੀ ਨਹੀਂ ਰਹਿਣਾ ਜੀ, ਆਏ ਹਾਏ।
ਮੈਂ ਲਾਲੀ ਬਾਈ ਦੀ ਸਾਈਡ ਤੇ ਹੋ ਗਏ।
ਨਹੀਂ, ਇਧਰ ਵੀਡੀਓ ਚ ਆਉਣ ਦੇ ਨਾਲ ਹੀ।
ਤੁਹਾਡਾ ਸਾਰਾ ਕੁਝ ਚੱਲਣ ਡਿਆ। ਆ ਲਓ ਜੀ,
ਵੀਡੀਓ ਚ ਨਾਲ ਹੀ ਆਉਣ ਦੇ।
ਭਾਜੀ ਲੰਡਨ ਵਾਲਾ ਖਿੱਚ ਦੋ ਕੰਮ ਲੰਡਨ ਵਾਲਾ।
ਲਾਗੇ ਗੱਲ।
ਤੁਸੀਂ ਵੀ ਚੱਲ ਜਾਓ ਉੱਥੇ, ਉੱਧਰ ਚੱਲ ਜਾਓ।
ਹੈਂ?
ਸੁਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ,
ਆਏ ਹਾਏ ਹਾਏ
ਓਏ ਹੋਏ।
ਚੋਰੀ ਚੋਰੀ ਚੋਰਾ ਵੇ ਤੂੰ ਵੀਜ਼ਾ ਵੀ ਲਵਾ ਲਿਆ। ਥੋੜੇ ਕੁ ਦਿਨਾਂ ਦੇ ਪਿੱਛੋਂ ਤੇਰੀ ਆ ਫਲਾਈਟ ਕਹਿੰਦੇ, ਜਾਵੇਂਗਾ ਉਡਾਰੀਆਂ ਤੁਮਾਰ ਸੋਹਣਿਆ। ਤੈਨੂੰ ਲੰਡਨ 'ਚ ਜਾ ਕੇ, ਲੰਡਨ 'ਚ ਜਾ ਕੇ ਤੇਰੇ ਯਾਦ ਵੀ ਨਹੀਂ ਰਹਿਣਾ ਕਦੇ, ਕੀਤਾ ਸੀ
ਆਏ ਆਏ ਆਏ।
ਕੀਤਾ ਸੀ ਗਰੀਬਣੀ ਨਾ ਪਿਆਰ ਸੋਹਣਿਆ ਤੈਨੂੰ।
ਗਰੀਬਣੀ ਨਾ ਪਿਆਰ ਸੋਹਣਿਆ, ਤੈਨੂੰ ਯਾਦ ਵੀ ਨਹੀਂ ਰਹਿਣਾ ਚੰਨਾ ਵੇ, ਤੈਨੂੰ ਯਾਦ ਵੀ ਨਹੀਂ ਰਹਿਣਾ।
ਓਏ ਹੋਏ। ਕੀ ਨਹੀਂ ਰਹਿਣਾ।
ਤੇ ਭਾਜੀ ਹੋਰ ਤੁਹਾਨੂੰ ਹੋਰ ਨਹੀਂ ਤੰਗ ਕਰਨਾ। ਤੇ ਬਾਕੀ ਮੈਂ ਲਾਸਟ ਵਿੱਚ ਇੱਕ ਗੱਲ ਦੱਸਣੀ ਕਿ ਮੇਰੇ ਫਾਦਰ ਸਾਹਿਬ ਦਿਆਲ ਸਿੰਘ ਪੰਛੀ ਰੇਡੀਓ ਸਿੰਗਰ ਰਹੇ ਆ ਤੇ ਕਿਤੇ ਨਾ ਕਿਤੇ ਸਾਡੇ ਖੂਨ 'ਚ ਵੀ ਉਹ ਚੀਜ਼ ਦੌੜਦੀ ਆ ਤੇ ਰਿਸਪੈਕਟ ਵੀ ਆ।
ਗਾਇਕੀ ਦੀ ਬਹੁਤ ਰਿਸਪੈਕਟ ਆ ਭਾਜੀ ਬਟਾਲੇ।
ਹਾਂਜੀ।
ਕਿਆ ਬਾਤ ਹੈ, thank you, thank you.
ਤੇ ਬਲਜੀਤ ਭਾਈ ਤੁਸੀਂ ਨੰਬਰ ਸੇਵ ਕਰ ਲਿਓ ਤੇ ਬਾਅਦ 'ਚ ਕੋਈ ਨਹੀਂ।